ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਅਪਡੇਟ ਤੁਹਾਨੂੰ ਲਾਈਵ ਦਿਆਂਗੇ, ਦਸੰਬਰ ਮਹੀਨੇ ਦੀ ਪੈਨਸ਼ਨ ਦੀ ਕੀ ਅਪਡੇਟ ਹੈ। ਸੋ ਉਸ ਤੋਂ ਪਹਿਲਾਂ ਪੈਨਸ਼ਨ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਇੱਕ ਜ਼ਰੂਰੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਲੈਟਰ ਤੁਹਾਡੇ ਸਾਹਮਣੇ ਜਿਹੜੀ ਹੈ ਸਾਂਝੀ ਕਰ ਰਹੇ ਹਾਂ, ਜੋ ਦਫ਼ਤਰ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਾਰੀ ਕੀਤੀ ਗਈ ਹੈ। ਪੰਜਾਬ ਸਰਕਾਰ ਪਰਸੋਨਲ ਵਿਭਾਗ ਦੇ ਵੱਲੋਂ ਇੱਕ ਲੈਟਰ ਕੱਲ੍ਹ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਛੁੱਟੀ ਘੋਸ਼ਿਤ ਕੀਤੀ ਗਈ ਸੀ, ਖਾਸ ਕਰ ਜਿਹੜੇ ਪੋਲਿੰਗ ਸਟਾਫ ਦੇ ਵਿੱਚ ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਸੀ। ਸੋ 14/12/2025 ਨੂੰ ਰਾਜ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਤੈਨਾਤ polling staff, presiding officer, polling officer, sector officer, class 4 EMPLOYEES ਨੂੰ ਉਹਨਾਂ ਦੀ ਮੰਗ ਅਨੁਸਾਰ 15/12/2025 ਸੋਮਵਾਰ ਦੀ ਜਿਹੜੀ ਹੈ ਕੰਪਨਸੇਟਰੀ ਛੁੱਟੀ ਦੇਣ ਸੰਬੰਧੀ ਲੋੜੀਂਦੀ ਕਾਰਵਾਈ ਦੀ ਹਦਾਇਤ ਕੀਤੀ ਜਾਂਦੀ ਹੈ। ਸੋ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਨ੍ਹਾਂ ਦੀ ਪੋਲਿੰਗ ਸਟਾਫ ਦੀ ਡਿਊਟੀ ਲੱਗੀ ਸੀ ਜਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੋਲਿੰਗ ਸਟਾਫ ਨੂੰ ਜਿਹੜੀ ਹੈ ਛੁੱਟੀ ਇੱਥੇ ਕੀਤੀ ਗਈ ਹੈ ਅੱਜ ਸੋਮਵਾਰ ਦੀ। ਸੋ ਜਿਹੜੇ ਜਿਹੜੇ ਵੀ ਪੋਲਿੰਗ ਸਟਾਫ ਦੇ ਵਿੱਚ ਸਟਾਫ ਤਾਇਨਾਤ ਸੀ, ਉਹਨਾਂ ਨੂੰ ਅੱਜ ਸੋਮਵਾਰ ਨੂੰ ਜਿਹੜੀ ਹੈ ਛੁੱਟੀ ਘੋਸ਼ਿਤ ਕੀਤੀ ਗਈ ਹੈ। ਸੋ ਜਿਹੜਾ ਮੇਨ ਲੈਟਰ ਹੈ ਸੂਬੇ ਪੱਧਰ 'ਤੇ, ਉਹ ਵੀ ਤੁਹਾਡੇ ਨਾਲ ਜਿਹੜੀ ਹੈ ਅਸੀਂ ਤੁਹਾਨੂੰ ਦੱਸ ਦਈਏ ਕਿ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਛੁੱਟੀ ਹੋਏਗੀ ਪੋਲਿੰਗ ਸਟਾਫ ਨੂੰ, ਅਤੇ ਇਹ ਜਿਹੜਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲੈਟਰ ਕੱਢਿਆ ਗਿਆ। ਪੈਨਸ਼ਨ ਦੀ ਜੇਕਰ ਗੱਲ ਕਰੀਏ ਜੀ, ਅੱਜ ਮਿਤੀ 15 ਦਸੰਬਰ 2025 ਸੋਮਵਾਰ ਦਾ ਵਰਕਿੰਗ ਡੇ ਹੈ। ਅੱਜ ਸਵੇਰ ਦੇ 7 ਵਜੇ, ਯਾਨੀ ਕਿ ਬੀਤੇ ਸ਼ਾਮ ਤੋਂ ਲੈ ਕੇ ਹੁਣ ਤੱਕ ਫਿਲਹਾਲ ਕਿਸੇ ਜ਼ਿਲ੍ਹੇ ਦੇ ਵਿੱਚ ਨਾ ਤਾਂ ਪੈਨਸ਼ਨ ਜਾਰੀ ਹੋਈ ਹੈ ਔਰ ਨਾ ਹੀ ਕਿਤੇ ਬਿੱਲ ਪਾਸ ਹੋਏ ਨੇ। ਫਿਲਹਾਲ ਇਹਦੀ ਕੋਈ ਅਪਡੇਟ ਦਸੰਬਰ ਮਹੀਨੇ ਦੀ ਨਹੀਂ ਹੈ। ਅੱਜ ਵਰਕਿੰਗ ਡੇ ਹੈ ਅਤੇ ਹੁਣ ਆਉਣ ਵਾਲੇ ਜਿਹੜੇ 3-4 ਦਿਨ ਨੇ ਜਾਂ ਇਹ ਹਫ਼ਤਾ ਪੂਰਾ ਵਰਕਿੰਗ ਡੇ ਵਾਲਾ ਹੀ ਹੈ, ਕਿਉਂਕਿ ਇਹ 'ਚ ਸਰਕਾਰੀ ਛੁੱਟੀ ਕੋਈ ਨਹੀਂ ਆ ਰਹੀ। ਸੋ ਪੈਨਸ਼ਨਾਂ ਜਦੋਂ ਜਾਰੀ ਹੋਣਗੀਆਂ, ਕੋਈ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਜਿਹੜੀ ਹੈ ਰੈਗੂਲਰ ਅਸੀਂ ਸਾਂਝੀ ਕਰਾਂਗੇ। ਫਿਲਹਾਲ ਪੈਨਸ਼ਨ ਵਿੱਚ ਵਾਧੇ ਦੇ ਵੀ ਕੋਈ ਅਪਡੇਟ ਨਹੀਂ ਆ। ਹਾਲੇ 1500 ਰੁਪਏ ਪੈਨਸ਼ਨਾਂ ਆਉਣਗੀਆਂ ਅਤੇ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਨਹੀਂ ਹੋਏ ਆ, ਅਤੇ ਜਿਹੜਾ ਸ਼ਡਿਊਲ ਹੁੰਦਾ 10 ਤੋਂ ਲੈ ਕੇ 16 17 ਦੇ ਵਿੱਚ, ਉਹ ਹੁਣ ਲੰਘ ਰਿਹਾ ਅਤੇ ਪੈਨਸ਼ਨਾਂ ਡਿਲੇ ਹੋਣਗੀਆਂ, ਅਸੀਂ ਤੁਹਾਨੂੰ ਪਹਿਲਾਂ ਕਹਿੰਦੇ ਆ ਰਹੇ ਹਾਂ। ਅਤੇ ਦਸੰਬਰ ਮਹੀਨੇ ਦੀ ਪੈਨਸ਼ਨ ਵੀ ਜਿਹੜੀ ਹੈ ਅਖੀਰ ਤੱਕ ਜਾ ਸਕਦੀ ਹੈ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਪੈਂਦੇ ਹੋਏ। ਅਤੇ ਫਿਲਹਾਲ ਅੱਜ ਦੀ ਤਰੀਕ ਤੱਕ ਸਵੇਰ ਦੇ 7 ਵਜੇ ਤੱਕ ਕੋਈ ਅਪਡੇਟ ਪੈਨਸ਼ਨ ਦੀ ਨਹੀਂ ਹੈ। ਸ਼ਾਮ ਨੂੰ ਇੱਕ ਵਾਰ ਮੁੜ ਕੇ ਅਗਲੇ ਲਾਈਵ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਧੰਨਵਾਦ।